ਨਾਂ ਹੈਗਾ ਪੰਮਾ ਬਲੈਤੀ ਔਜਲਾ ਬੱਸਾਂ ਵਾਲਾ, ਨਕੋਦਰ ਸ਼ਹਿਰ ਮੇਰਾ ਤੇ ਪਿੰਡ ਬੋਪਾਰਾਏ ਕਲਾਂ ਹੈ।
ਓਕੇ, ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਨੇ ਜੂਸ ਦਿੱਤੇ ਆ, ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਪਹਿਲੇ ਮੇਰੇ ਪੈਰ ਸੁੰਨਦੇ ਹੁੰਦੇ ਸੀ, ਸ਼ੂਗਰ ਸੀਗੀ, ਲੱਤਾਂ ਦੁਖਦੀਆਂ ਹੁੰਦੀਆਂ ਪਿੰਜਣੀਆਂ ਤੋਂ, ਸਾਹ ਚੜ੍ਹਦਾ ਹੁੰਦਾ ਹੈਗਾ, ਮਤਲਬ ਕਿ ਕੰਮ ਨੂੰ ਜੀਅ ਨਹੀਂ ਕਰਦਾ ਹੁੰਦਾ ਕਰਨ ਨੂੰ, ਨੇਸਤੀ ਪਈ ਰਹਿੰਦੀ, ਬੁਰਾ ਹਾਲ ਸੀ।
ਓਕੇ ਜੀ। ਸਰੀਰ ਯਾਨੀ ਕਿ ਟੁੱਟਿਆ ਭੱਜਿਆ ਰਹਿੰਦਾ ਸੀ, ਮਿੱਟੀ ਸੀ ਤੇ ਲੱਤਾਂ ਬਾਹਾਂ ਸਰੀਰ ਜ਼ਿਆਦਾ ਪੇਨ ਕਰਦਾ ਸੀ, ਸ਼ੂਗਰ ਸੀ ਤੇ ਆਪਣੇ ਸਾਹ ਚੜ੍ਹਦਾ ਸੀ,
ਟੁੱਟਾ ਭੱਜਾ ਮਿੱਟੀ। ਹਾਂ। ਜੀ ਜੀ। ਹਾਂਜੀ। ਸਾਹ ਚੜ੍ਹਦਾ ਸੀਗਾ, ਕੰਮ ਨੂੰ ਜੀਅ ਨਹੀਂ ਕਰਦਾ।
ਕੰਮ ਨੂੰ ਦਿਲ ਨਹੀਂ ਕਰਦਾ ਸੀ।
ਹਾਂ।
ਤੇ ਸ਼ੂਗਰ ਤੁਹਾਨੂੰ ਕਿੰਨੇ ਟਾਈਮ ਤੋਂ ਸੀ?
ਇਹ ਸ਼ੂਗਰ ਮੈਂ ਇੰਗਲੈਂਡ ਗਿਆ ਸੀਗਾ, ਉੱਥੇ ਮੈਨੂੰ ਹੋਈ ਸੀਗੀ ਅੱਜ ਤੋਂ ਮਤਲਬ ਦਸ ਬਾਰਾਂ ਸਾਲ ਪਹਿਲਾਂ।
ਓਕੇ, ਯਾਨੀ ਜਦ ਦੀ ਇੱਦਾਂ ਚੱਲੀ ਜਾਂਦੀ ਹੈ, ਮੈਡੀਸਨ ਯੂਜ਼ ਕਰਦੇ ਹੋ?
ਇੱਦਾਂ ਹੀ ਚੱਲੀ ਜਾਂਦੀ। ਮੈਂ ਮਤਲਬ ਕਿ ਖੇਸ ਵਾ ਬੜਾ ਖਾਧਾ, ਦਵਾਈਆਂ ਦਵੂਈਆਂ ਜਾਂ ਹੋਰ ਜੋ ਵੀ ਦਵਾਈਆਂ, ਪਤਾ ਨਹੀਂ ਜੀ, ਬਾ ਕੋਈ ਚੀਜ਼ ਛੱਡੀ ਨਹੀਂ ਹੈਗੀ ਜਿਹੜੀ ਨਹੀਂ ਖਾਧੀ।
ਕਿੰਨੀਆਂ ਕੁ ਦਵਾਈਆਂ ਖਾਧੀਆਂ ਆਪਾਂ? ਓਕੇ, ਯਾਨੀ ਕਿ ਅੱਠ ਦਸ ਸਾਲ ਬਹੁਤ ਦਵਾਈਆਂ ਖਾਧੀਆਂ, ਕੋਈ ਫਰਕ ਨਹੀਂ ਪਿਆ।
ਖਾਧੀਆਂ ਖੁੱਧੀਆਂ ਜੋ ਵੀ ਦੇਸੀ ਆ ਕੁੱਕ ਬੜਾ ਖਾਧਾ, ਬੱਕਰੀ ਨਾਲੋਂ ਜ਼ਿਆਦਾ ਖਾ ਲਿਆ,
ਓਕੇ, ਮਤਲਬ ਤੁਸੀਂ ਜੋ ਵੀ ਕਹਿੰਦੇ ਦੱਸਿਆ ਜੋ ਸਭ ਕੁਝ ਖਾਂਦੇ ਰਹੇ, ਪਰ ਕੋਈ ਹੱਲ ਨਹੀਂ ਹੋਇਆ।
ਹੱਲ ਨਹੀਂ ਹੋਇਆ।
ਤੇ ਸਰੀਰ ਜਾਣੀ ਕਿ ਬਿਲਕੁਲ ਮਿੱਟੀ ਸੀ। ਜਿੱਦਾਂ ਤੁਹਾਡੇ ਆਪਣਾ ਡੈਰੀ ਫਾਰਮ ਵੀ ਹੈ, ਤੁਸੀਂ ਆਪਣਾ ਕੰਮ ਕਰਦੇ ਆ, ਤਾਂ ਤੁਸੀਂ ਤੁਹਾਨੂੰ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੁੰਦਾ ਸੀਗਾ।
ਜੀ ਜੀ। ਹਾਂ ਹਾਂ।
ਤੇ ਅੱਜ ਤੁਹਾਨੂੰ ਬੋਡੀ ਸਰਵ ਦੇ ਸਰਵਿਸ ਪੈਕ ਨੂੰ ਵਰਤੇ ਨੂੰ ਲਗਭਗ ਤੁਹਾਨੂੰ ਚਾਲੀ ਕੁ ਦਿਨ ਹੋ ਗਏ ਆ ਵਰਤੇ ਆ ਤੁਹਾਨੂੰ, ਤੇ ਚਾਲੀ ਦਿਨ ਤੁਹਾਨੂੰ ਕੀ ਫਰਕ ਲੱਗਿਆ?
ਹਾਂਜੀ ਹਾਂਜੀ। ਨਹੀਂ, ਮੇਰਾ ਹੁਣ ਕੰਮ ਨੂੰ ਵੀ ਜੀਅ ਕਰਦਾ, ਮਤਲਬ ਸਰੀਰ ਵੀ ਅੱਗੇ ਨਾਲੋਂ, ਮਤਲਬ ਜਿੱਦਾਂ ਅਠਾਰਾਂ ਵੀਹਾਂ ਸਾਲਾਂ ਦਾ ਮੁੰਡਾ ਹੁੰਦਾ, ਇੱਦਾਂ ਦਾ ਹੋ ਗਿਆ।
ਮਤਲਬ ਐਂ ਲੱਗਦਾ ਵੀ ਸਰੀਰ ਬੈਕ ਚੱਲ ਗਈ,
ਬੈਕ ਚੱਲ ਗਈ, ਮੈਂ ਸਰੀਰ ਕਾਇਮ ਹੈ, ਮਤਲਬ ਹੁਣ ਮੈਨੂੰ ਕੰਮ ਦੀ ਕੋਈ ਏਡੀ ਦਿੱਕਤ ਨਹੀਂ ਹੈਗੀ, ਜਾਂ ਮੈਂ ਅੱਗੇ ਬੈਠੇ ਦੇਖੀ ਜਾਣਾ ਯਾਰ ਕਿੱਦਾਂ ਕਰਨਾ ਕੀ ਨਹੀਂ, ਮਤਲਬ ਕਿ ਸਾਹ ਚੜ੍ਹਨਾ, ਕੰਮ ਨੂੰ ਜੀਅ ਨਹੀਂ ਕਰਦਾ ਹੁਣ ਮੈਂ।
ਅੱਗੇ ਸੋਚਦੇ ਵੀ ਕੰਮ ਕਦੇ ਕਰਾਂ ਨਾ ਕਰਾਂ, ਇਹ ਸੋਚਣਾ,
ਹਾਂ, ਹੁਣ ਤਾਂ ਮੈਨੂੰ ਹੁੰਦਾ ਤਾਂ ਕੰਮ ਨਿਬੇੜ ਕੇ ਤੇ ਵਿਹਲਾ ਹੋ ਕੇ ਬਹਿ ਜਾਵਾਂ।
ਮਤਲਬ ਐਂ ਮਹਿਸੂਸ ਕਰਦੇ ਆ ਵੀ ਅੱਗੇ ਨਾਲੋਂ ਅੱਠ ਦਸ ਸਾਲ ਉਮਰ ਘੱਟ ਗਈ, ਦਸ ਪੰਦਰਾਂ ਸਾਲ ਬੈਕ ਚੱਲ ਗਈ ਹੈ ਨਾ ਜੀ,
ਹਾਂਜੀ ਹਾਂਜੀ ਹਾਂਜੀ। ਬੈਕ ਚੱਲ ਗਈ ਵੀ ਜਿੱਦਾਂ ਐਨ ਪੂਰਾ ਸਰੀਰ ਦੇ ਵਿੱਚ ਜੋਸ਼ ਹੈਗਾ ਹੁਣ।
ਐਕਟਿਵ ਹੋਣਾ ਪਿਆ।
ਹਾਂ ਹਾਂ।
ਤੁਹਾਡੇ ਜਿਹੜੇ ਪੈਰ 'ਚ ਕਹਿੰਦੇ ਜੁੱਤੀ ਪਾਉਂਦੇ ਸੀ, ਪਤਾ ਨਹੀਂ ਲੱਗਦਾ ਚੱਪਲ ਦਾ।
ਨਹੀਂ, ਪਤਾ ਨਹੀਂ ਲੱਗਦਾ ਹੁਣ, ਜਿੱਦਾਂ ਮਤਲਬ ਕਿ ਮਹੀਨੇ ਤੋਂ ਉੱਤੇ ਹੋ ਗਏ ਥੋੜ੍ਹੇ ਦਿਨ ਤੋਂ ਉਂਗਲਾਂ ਨੂੰ ਇੱਦਾਂ ਮਾਲੂਮ ਹੁੰਦਾ ਵੀ ਮੇਰੀਆਂ ਹੈਗੀਆਂ ਨਾਲ।
ਓਕੇ, ਮਤਲਬ ਇਹ ਲੱਤ ਸੌਂਦੀ ਸੀ, ਉਹ ਠੀਕ ਹੋ ਗਈ।
ਹਾਂਜੀ ਹਾਂਜੀ, ਉਂਗਲਾਂ ਪੈਰ ਦੋਨਾਂ ਪੈਰਾਂ ਦੀਆਂ ਸੌਂ ਜਾਂਦੀ ਸੀ।
ਠੀਕ ਆ ਜੀ। ਤੇ ਹੁਣ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹ ਪਰਿਵਾਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਕਹੂੰਗਾ ਵੀ ਪੈਸੇ ਵੱਲ ਨਾ ਦੇਖਿਓ, ਆਪਣੀ ਜ਼ਿੰਦਗੀ ਵੱਲ ਦੇਖਿਓ। ਮਤਲਬ ਕਰਨਾ ਨਾ ਕਰਨਾ ਤੁਹਾਡੀ ਆਪਦੀ ਮਰਜ਼ੀ ਹੈ। ਇਹ ਨਹੀਂ ਹੈਗਾ ਵੀ ਮੈਂ ਇਹਨਾਂ ਬੰਦਿਆਂ ਨਾਲ ਰਲਿਆ ਜਾਂ ਇਹਨਾਂ ਦੀ ਸਿਫਤ ਕਰਾਂ।
ਹੂੰ
ਮਤਲਬ ਮੈਂ ਜਿਹੜੀ ਨਹੀਂ ਉਹ ਬੋਡੀ ਵਾਸ਼ ਜਾਂ ਕੁਛ ਵੀ ਇਹਨਾਂ ਦੀ ਉਹ ਮੈਨੂੰ ਦਿੱਤੀ ਹੈ, Body Service ਦਿੱਤੀ ਆ ਵੀ ਉਹ ਜੇ ਲੈ ਲਓ ਤਾਂ ਵਧੀਆ ਆ।
Body service, ਹਾਂਜੀ,
ਮਤਲਬ ਕਿ ਆਪਣੀ ਜ਼ਿੰਦਗੀ ਤੋਂ ਪਰੇ ਕੁਛ ਨਹੀਂ ਹੈਗਾ, ਹੋਰ ਪੈਸੇ ਤਾਂ ਆਉਂਦੇ ਜਾਂਦੇ ਰਹਿਣੇ, ਕਮਾ ਲਾਂਗੇ ਫਿਰ।
ਪੈਸੇ ਆਉਂਦੇ ਨੇ ਆ। ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਮਤਲਬ ਸਰਵਿਸ ਪੈਕ ਸਾਰਿਆਂ ਨੂੰ ਯੂਜ਼ ਕਰਨਾ ਚਾਹੀਦਾ ਆ।
ਚਾਹੀਦਾ ਚਾਹੀਦਾ ਜੀ, ਆਪਣੀ ਹਿੰਮਤ ਦਾ ਸਰੀਰ ਬਣਿਆ ਰਵੇ ਬੰਦੇ ਦਾ।
Thank you ਜੀ।